NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਭਾਰਤੀ ਕਿਸਾਨ ਯੂਨੀਅਨ ਚੜੂਨੀ ਕੈਥਲ ਹਰਿਆਣਾ ਦੇ ਜ਼ਿਲ੍ਹਾ ਪ੍ਰਧਾਨ ਗੁਰਨਾਮ ਸਿੰਘ ਫਰਲ ਅਤੇ ਐਡਵੋਕੇਟ ਬਿਕਰਮ ਦੁਸੈਨ, ਯੁਵਾ ਪ੍ਰਧਾਨ ਕੈਥਲ ਹਰਿਆਣਾ ਦਾ ਅੱਜ ਲੁਧਿਆਣਾ ਪੁੱਜਣ ਤੇ ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ ਸੀਨੀਅਰ ਮੀਤ ਪ੍ਰਧਾਨ ਜਥੇਦਾਰ ਰੌਸ਼ਨ ਸਿੰਘ ਸਾਗਰ, ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ ਜਨਰਲ ਸਕੱਤਰ ਸਰਦਾਰ ਜਗਜੀਤ ਸਿੰਘ ਅਰੋੜਾ ਦੀ ਅਗਵਾਈ ਹੇਠ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ ਅਤੇ ਸਨਮਾਨਿਤ ਵੀ ਕੀਤਾ ਗਿਆ। ਸਰਦਾਰ ਗੁਰਨਾਮ ਸਿੰਘ ਫਰਲ ਅਤੇ ਐਡਵੋਕੇਟ ਬਿਕਰਮ ਦੁਸੈਨ ਅੱਜ ਕਿਸੇ ਫੈਸਲੇ ਦੇ ਸਿਲਸਿਲੇ ਵਿੱਚ ਲੁਧਿਆਣਾ ਵਿਖੇ ਆਏ ਸਨ, ਜਿੱਥੇ ਉਹਨਾਂ ਨੇ ਭਾਰਤੀ ਕਿਸਾਨ ਯੂਨੀਅਨ ਚੜੂਨੀ ਦੀ ਗਤੀਵਿਧੀਆਂ ਬਾਰੇ ਗੱਲਬਾਤ ਕੀਤੀ ਅਤੇ ਆਪਣੇ ਵਿਚਾਰ ਵੀ ਸਾਂਝੇ ਕੀਤੇ ਅਤੇ ਯੂਨੀਅਨ ਨੂੰ ਹੋਰ ਮਜ਼ਬੂਤ ਕਰਨ ਲਈ ਖੁੱਲ੍ਹ ਕੇ ਵਿਚਾਰਾਂ ਵੀ ਕੀਤੀਆਂ। ਇਸ ਮੌਕੇ ਬਲਿਹਾਰ ਸਿੰਘ ਫਰਲ, ਕੁਲਜੀਤ ਸਿੰਘ ਸੰਗਰੋਲੀ, ਖੁਸ਼ਵੰਤ ਸਿੰਘ ਸੰਗਰੋਲੀ, ਦੂਬੇ ਸਿੰਘ ਫਰਲ ਹਰਿਆਣਾ ਤੋਂ ਉਹਨਾਂ ਨਾਲ ਆਏ ਸਨ, ਜਿੱਥੇ ਜਥੇਦਾਰ ਰੌਸ਼ਨ ਸਿੰਘ ਸਾਗਰ, ਸਰਦਾਰ ਜਗਜੀਤ ਸਿੰਘ ਅਰੋੜਾ, ਕੁਲਵਿੰਦਰ ਸਿੰਘ ਸਲੇਮ ਟਾਪਰੀ, ਮੀਡੀਆ ਇੰਚਾਰਜ ਪੰਜਾਬ ਹਰਦੀਪ ਸਿੰਘ ਪਿੰਜੋਰਾ, ਸੀਨੀਅਰ ਮੀਤ ਪ੍ਰਧਾਨ ਲੁਧਿਆਣਾ ਸਰਦਾਰ ਨਰਿੰਦਰ ਸਿੰਘ, ਇੰਚਾਰਜ ਹਲਕਾ ਗਿੱਲ ਨੇ ਹਰਿਆਣਾ ਤੋਂ ਆਏ ਆਗੂਆਂ ਦਾ ਸਿਰੋਪਾਓ ਅਤੇ ਲੋਈ ਦੇ ਕੇ ਸਨਮਾਨਿਤ ਕੀਤਾ ਅਤੇ ਉਹਨਾਂ ਨੂੰ ਇਸ ਮੌਕੇ ਤੇ ਜੀ ਆਇਆਂ ਵੀ ਆਖਿਆ ਗਿਆ।